ਇੱਕ ਪਾਸੇ ਸੁਖਬੀਰ ਸਿੰਘ ਬਾਦਲ ਆਪਣੀ ਪੰਜਾਬ ਬਚਾਓ ਯਾਤਰਾ ਦੇ ਵਿੱਚ ਮਗਨ ਨੇ, ਰੁੱਝੇ ਹੋਏ ਨੇ, ਵੱਖ-ਵੱਖ ਥਾਵਾਂ ਤੇ ਜਾ ਕੇ ਇਹ ਯਾਤਰਾ ਕੀਤੀ ਜਾ ਰਹੀ ਹੈ, ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਪ੍ਰਚਾਰਕ ਗਤੀਵਿਧੀਆਂ ਵੀ ਪੁਰਜ਼ੋਰ ਕਰਦੇ ਨਜ਼ਰ ਆ ਰਹੇ ਨੇ। ਨਿੱਜੀ ਪੱਧਰ ਦੇ ਉੱਤੇ ਕੀਤੀਆਂ ਪ੍ਰਚਾਰਕ ਗਤੀਵਿਧੀਆਂ ਦੇ ਵਿੱਚ ਸੁਖਬੀਰ ਬਾਦਲ ਮੋਹਾਲੀ ਪਹੁੰਚੇ ਸੀ। ਮੋਹਾਲੀ ਪਹੁੰਚ ਕੇ ਉਹਨਾਂ ਦੇ ਵੱਲੋਂ ਜਿੱਥੇ ਆਪਣੀ ਪਾਰਟੀ ਦੇ ਵਿੱਚ ਇਜ਼ਾਫਾ ਕੀਤਾ ਗਿਆ, ਉੱਥੇ ਹੀ ਕਾਂਗਰਸ ਸਰਕਾਰ ਦੇ ਉੱਤੇ ਵੀ ਨਿਸ਼ਾਨੇ ਸਾਧੇ ਗਏ ਨੇ। ਨਾ ਸਿਰਫ ਕਾਂਗਰਸ ਦੀ ਮੌਜੂਦਾ ਸਰਕਾਰ ਦੇ ਉੱਤੇ, ਸਗੋਂ ਕੈਪਟਨ ਅਮਰਿੰਦਰ ਸਿੰਘ ਉੱਤੇ ਵੀ ਨਿਸ਼ਾਨੇ ਸੁਖਬੀਰ ਸਿੰਘ ਬਾਦਲ ਵੱਲੋਂ ਸਾਧੇ ਗਏ ਨੇ। ਉਹਨਾਂ ਨੇ ਕਾਂਗਰਸ ਪਾਰਟੀ ਤੇ aam aadmi party ਦੀ ਸਰਕਾਰ ਨੂੰ ਇੱਕੋ ਸਿੱਕੇ ਦੇ ਦੋ ਪਹਿਲੂ ਦੱਸਿਆ ਆ। ਉਹਨਾਂ ਨੇ ਸਾਫ਼ ਕਿਹਾ ਕਿ ਇੱਕੋ ਪਾਸੇ ਇਹ ਦੋਵੇਂ ਪਾਰਟੀਆਂ ਜਾਂਦੀਆਂ ਨਜ਼ਰ ਆ ਰਹੀਆਂ ਨੇ ਪੰਜਾਬ ਦੀ ਬਿਹਤਰੀ ਦੇ ਵਾਸਤੇ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਖੇਤਰੀ ਪਾਰਟੀਆਂ ਨੂੰ ਉਭਾਰਨ ਦੀ ਲੋੜ ਹੈਗੀ ਆ, ਪਰ ਪੰਜਾਬ ਦੇ ਲੋਕ ਇਹਨਾਂ ਪਾਰਟੀਆਂ ਦੇ ਮਗਰ ਪਏ ਹੋਏ ਨੇ। ਉਹਨਾਂ ਨੇ ਸਿੱਧੇ ਨਿਸ਼ਾਨੇ ਕਾਂਗਰਸ ਪਾਰਟੀ ਦੇ ਉੱਤੇ ਤੇ ਪੰਜਾਬ ਸਰਕਾਰ ਦੇ ਉੱਤੇ ਸਾਧੇ ਨੇ। ਕੈਪਟਨ ਅਮਰਿੰਦਰ ਸਿੰਘ ਉੱਤੇ ਜ਼ਿਆਦਾ ਫਿਕਸੇਟ ਕਰਦੇ ਨਜ਼ਰ ਆ ਰਹੇ ਨੇ ਸੁਖਬੀਰ ਸਿੰਘ ਬਾਦਲ। ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਤੇ ਫੋਕਸ ਰੱਖਿਆ ਔਰ ਨਾਲ ਦੀ ਨਾਲ ਕੈਪਟਨ ਅਮਰਿੰਦਰ ਸਿੰਘ ਦੇ ਕਾਰਜਕਾਲ ਦੇ ਉੱਤੇ ਵੀ ਖਾਸੀ ਟਿੱਪਣੀ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੀਤੀ ਗਈ ਹੈ। ਇੱਕ ਪਾਸੇ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਚਾਰਕ ਗਤੀਵਿਧੀਆਂ ਚੱਲਦੀਆਂ ਪਈਆਂ ਨੇ, ਉਸੇ ਦੇ ਚੱਲਦੇ ਪੰਜਾਬ ਬਚਾਓ ਯਾਤਰਾ ਚੱਲਦੀ ਪਈ ਹੈ, ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵਿਰੋਧੀ ਪਾਰਟੀਆਂ ਦਾ ਵਿਰੋਧ ਕਰਨਾ ਵੀ ਪੁਰਜ਼ੋਰ ਤਰੀਕੇ ਨਾਲ ਸ਼ੁਰੂ ਕਰ ਦਿੱਤਾ ਗਿਆ। ਹਾਲਾਂਕਿ ਅਜੇ ਤੱਕ ਰੈਲੀਆਂ 'ਚ ਬੋਲਦੇ ਪਏ ਸੀ, ਪਰ ਹੁਣ ਉਹਨਾਂ ਨੂੰ ਕੈਪਟਨ ਅਮਰਿੰਦਰ ਸਿੰਘ ਦੀ ਯਾਦ ਆ ਗਈ ਔਰ ਉਸੇ ਦੇ ਚੱਲਦੇ ਕੈਪਟਨ ਅਮਰਿੰਦਰ ਸਿੰਘ ਦੇ ਉੱਤੇ ਜੰਮ ਕੇ ਵਰਦੇ ਨਜ਼ਰ ਆ ਰਹੇ ਨੇ ਸੁਖਬੀਰ ਸਿੰਘ ਬਾਦਲ। ਕੀ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਅੱਜ ਪਾਰਸ ਮਹਾਜਨ ਜੀ, ਜੋ ਚੇਅਰਮੈਨ ਹੈ ਐਮਪੀਸੀਏ, ਮੋਹਾਲੀ ਪ੍ਰਾਪਰਟੀ ਐਸੋਸੀਏਸ਼ਨ ਦੇ, ਕੰਸਲਟੈਂਟ ਐਸੋਸੀਏਸ਼ਨ ਦੇ, ਆਪਣੀ ਸਮੁੱਚੀ ਟੀਮ ਨਾਲ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਿਲ ਹੋਏ ਆ। ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ। ਦੇਖੋ, ਮੋਹਾਲੀ ਕੀ ਹੁੰਦਾ ਸੀ ਤੇ ਸ਼੍ਰੋਮਣੀ ਅਕਾਲੀ ਦਲ ਨੇ ਕੀ ਬਣਾ ਦਿੱਤਾ। ਪਹਿਲੇ ਮੋਹਾਲੀ ਨੂੰ ਤੀਜੇ ਨੰਬਰ ਤੇ ਗਿਣਦੇ ਹੁੰਦੇ ਸੀ, ਪਹਿਲਾਂ ਚੰਡੀਗੜ੍ਹ, ਫਿਰ ਪੰਚਕੂਲਾ ਤੇ ਫਿਰ ਮੋਹਾਲੀ। ਅੱਜ ਹਾਲਾਤ ਹੈ ਕਿ ਮੋਹਾਲੀ ਚੰਡੀਗੜ੍ਹ ਤੋਂ ਵੀ ਅੱਗੇ ਟੱਪ ਗਿਆ। ਉਹ ਸਾਰੀ ਪਲੈਨਿੰਗ, ਮਾਸਟਰ ਪਲੈਨਿੰਗ ਤੇ ਵਿਜ਼ਨ ਸ਼੍ਰੋਮਣੀ ਅਕਾਲੀ ਦਲ ਦਾ ਸੀ। ਮੈਨੂੰ ਯਾਦ ਹੈ ਜਦੋਂ ਮੈਂ ਡਿਪਟੀ ਸੀਐਮ ਹੁੰਦਾ ਸੀ, ਰਾਤ ਨੂੰ ਇੱਥੇ ਆਉਂਦੇ, ਪਲੈਨਿੰਗ ਕਰਦੇ ਕਿਹੜੀ ਕਿਹੜੀ ਸੜਕਾਂ ਕਿਵੇਂ ਚੌੜੀਆਂ ਕਰਨੀਆਂ, ਕਿੱਥੇ ਕੀ ਕਰਨਾ, ਕਿਵੇਂ ਮਾਸਟਰ ਪਲਾਨ ਬਣਾਉਣਾ ਹੈ। ਇੰਟਰਨੈਸ਼ਨਲ ਜਿਹੜਾ ਏਅਰਪੋਰਟ ਲਿਆਂਦਾ ਹੈ, ਉਹ ਵੀ ਅਕਾਲੀ ਦਲ ਲੈ ਕੇ ਆਇਆ, ਜਿਹਦੇ ਕਰਕੇ ਅੱਜ ਸਾਰਾ ਸਿਸਟਮ ਹੀ ਇੱਥੇ ਇਲਾਕੇ ਦਾ ਬਦਲ ਗਿਆ। ਸਾਡੀ ਏਮ ਸੀ, ਮੇਰੀ ਤੇ ਏਮ ਸੀ, ਜੇ ਪਰਮਾਤਮਾ ਮਿਹਰ ਕਰਦਾ ਸਾਡੀ ਸਰਕਾਰ ਹੁੰਦੀ ਤੇ ਆ ਆਪਣਾ ਇੱਕ ਬਹੁਤ ਵੱਡਾ ਇਕਨੋਮਿਕ ਹੱਬ, ਜਿਵੇਂ ਗੁੜਗਾਉਂ ਹੈ, ਜਿਵੇਂ ਹੈਦਰਾਬਾਦ ਹੈ, ਬੈਂਗਲੌਰ ਹੈ, IT ਤੇ ਹੋਰ ਇੰਟਰਨੈਸ਼ਨਲ ਕੰਪਨੀਆਂ ਦਾ ਹੱਬ ਅਸੀਂ ਬਣਾ ਦੇਣਾ ਸੀ। ਪਰ ਪਿਛਲੇ ਪੰਜ ਸੱਤ ਸਾਲਾਂ 'ਚ, ਪੰਜ ਸਾਲ ਕਾਂਗਰਸ ਨੇ, ਕੈਪਟਨ ਅਮਰਿੰਦਰ ਸਿੰਘ ਬਣੇ ਮੁੱਖ ਮੰਤਰੀ, ਆਪਣੇ ਫਾਰਮ ਹਾਊਸ 'ਚ ਹੀ ਰਹੇ, ਨਿਕਲੇ ਘਰੋਂ ਬਾਹਰ ਨਹੀਂ, ਤੇ ਹੁਣ ਤੇ ਇੱਕ ਸ਼ਰਾਬੀ ਮੁੱਖ ਮੰਤਰੀ ਆ ਗਿਆ, ਇਹਨੂੰ ਤਾਂ ਪਰਵਾਹ ਹੀ ਨਹੀਂ ਹੈ। ਦੇਖੋ, ਦਸ ਸਾਲ ਆਪਣੇ ਖਰਾਬ ਹੋ ਗਏ।
ਦਸ ਸਾਲ ਜ਼ਿੰਦਗੀ ਦੇ ਬਹੁਤ ਹੁੰਦੇ, ਦਸ ਸਾਲ ਇੱਕ ਸੂਬੇ ਦੇ ਵੀ ਬਹੁਤ ਹੁੰਦੇ। ਦਸ ਸਾਲ ਚ ਅੱਜ ਮੋਹਾਲੀ ਕਿੱਥੇ ਹੋ ਜਾਣਾ ਸੀ ਤੇ ਕਿੱਥੇ ਰਹਿ ਗਿਆ। ਆਹ ਦੇਖੋ ਕਿੱਡੀ ਵੱਡੀ ਨੁਕਸਾਨ ਆਪਣਾ ਕਰ ਲਿੱਤਾ। ਮੈਂ ਤਾਈਓ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹਣਾ ਹੈ ਕਿ ਜਦੋਂ ਵੀ ਆਪਾਂ ਆਪਣੀ ਜ਼ਿੰਦਗੀ ਦਾ ਫੈਸਲਾ ਕਰਨਾ ਹੈ, ਸੋਚ ਸਮਝ ਕੇ ਕਰਿਆ ਕਰੀਏ। ਜਿਹਦੀ ਸਰਕਾਰ ਬਣਾਉਣੀ ਹੈ, ਜਿਹਨੂੰ ਅਗਵਾਈ ਦੇਣੀ ਹੈ, ਮੌਕਾ ਦੇਣਾ ਹੈ, ਉਹ ਤੁਹਾਡੀ ਜ਼ਿੰਦਗੀ ਦਾ ਪੰਜ ਸਾਲ ਉਹਦੇ ਤੇ ਨਿਰਭਰ ਹੈ। ਸਹੀ ਫੈਸਲਾ ਕਰੋਗੇ, ਪੰਜ ਸਾਲ ਹੋਰ ਅੱਗੇ ਤਰੱਕੀ ਹੋਊਗੀ। ਗਲਤ ਫੈਸਲਾ ਹੋਣਗੇ ਤੇ ਆਪਾਂ ਪਿੱਛੇ ਵੀ ਜਾ ਸਕਦੇ ਹਾਂ, ਜਿਵੇਂ ਪਿਛਲੇ ਸੱਤ ਸਾਲ ਆਪਾਂ ਪਿੱਛੇ ਚਲੇ ਗਏ ਹਾਂ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰਾਂ ਦੇ ਦੌਰਾਨ ਤੁਸੀਂ ਦੇਖਿਆ ਹੋਣਾ ਕਿਵੇਂ ਪੰਜਾਬ ਵਿੱਚ ਡਿਵੈਲਪਮੈਂਟ ਆਈ, ਕਿਵੇਂ ਪੰਜਾਬ ਦੇ ਇਨਫਰਾਸਟ੍ਰਕਚਰ ਤੇ ਜ਼ੋਰ ਦਿੱਤਾ ਗਿਆ, ਬਿਜਲੀ ਤੇ ਜ਼ੋਰ ਦਿੱਤਾ ਗਿਆ, ਏਅਰਪੋਰਟ ਬਣਾਉਣ ਤੇ ਜ਼ੋਰ ਕੀਤਾ, ਸੜਕਾਂ ਬਣਾਉਣ ਤੇ ਜ਼ੋਰ ਦਿੱਤਾ ਗਿਆ, ਰੂਰਲ ਡਿਵੈਲਪਮੈਂਟ ਦੇ ਵਿੱਚ ਦਿੱਤਾ ਗਿਆ। ਸ਼ਹਿਰਾਂ 'ਚ ਮੈਂ ਮੈਨੂੰ ਯਾਦ ਹੈ ਇੱਕ ਦਿਨ ਮੈਂ ਤੇ ਵੱਡੇ ਬਾਦਲ ਸਾਹਿਬ ਨੇ ਤਕਰੀਬਨ ਇੱਕ ਸੌ ਤੀਹ ਮੰਡੀਆਂ ਤੇ ਛੋਟੇ ਸ਼ਹਿਰ ਹੈ, ਉਹਨਾਂ ਸੀਵਰੇਜ ਨਹੀਂ ਸੀ। ਇੱਕੋ ਦਿਨ ਅਸੀਂ ਸਾਰੀ ਮਨਜ਼ੂਰੀ ਦੇ ਕੇ ਤੇ ਅਸੀਂ ਆਪਣੇ ਸਰਕਾਰ ਦੇ ਦੌਰਾਨ ਇੱਕ ਸੌ ਤੀਹ ਮੰਡੀਆਂ ਵਿੱਚ ਸੀਵਰੇਜ ਵਾਟਰ ਸਪਲਾਈ ਦਾ ਕੰਮ ਅਸੀਂ ਮੁਕੰਮਲ ਕੀਤਾ ਜਿੱਥੇ ਨਹੀਂ ਸੀ। ਪਹਿਲੇ ਯਾਦ ਕਰੋ ਕਿੰਨੇ ਰੇਲਵੇ ਫਾਟਕ ਲੱਗਦੇ ਹੁੰਦੇ ਸੀ ਤੁਹਾਨੂੰ, ਹੁਣ ਅੱਜ ਕੱਲ੍ਹ ਕੋਈ ਦੇਖਦਾ ਰੇਲਵੇ ਫਾਟਕ? ਇੱਕ ਦਿਨ 'ਚ ਮੈਂ ਉਦੋਂ ਡਿਪਟੀ ਸੀਐਮ ਸੀ, ਇੱਕ ਸੌ ਨੱਬੇ ਰੇਲਵੇ ਫਾਟਕਾਂ ਉੱਤੇ ਫਲਾਈਓਵਰ ਮੈਂ ਮਨਜ਼ੂਰ ਕਰਾ ਕੇ ਅਸੀਂ ਦੋ ਸਾਲਾਂ 'ਚ ਇੰਪਲੀਮੈਂਟ ਕਰ ਦਿੱਤੇ। ਸੋ ਮੇਰੀ ਕਹਿਣ ਦਾ ਭਾਵ ਹੈ ਕਿ ਜਿਹੜੀ ਖੇਤਰੀ ਪਾਰਟੀਆਂ ਹੁੰਦੀਆਂ ਨਾ, ਰੀਜਨ ਆਪਣੀ ਖੇਤਰ ਦੀ ਪਾਰਟੀਆਂ, ਉਹਨਾਂ ਤੇ ਸੈਂਟਰ ਦੀ ਪਾਰਟੀਆਂ, ਦਿੱਲੀ ਵਾਲੀ ਪਾਰਟੀਆਂ, ਜ਼ਮੀਨ ਆਸਮਾਨ ਦਾ ਫਰਕ ਹੁੰਦਾ। ਖੇਤਰੀ ਪਾਰਟੀ ਦੀ ਸੋਚ ਆਪਣਾ ਸੂਬਾ ਹੁੰਦਾ, ਫੈਸਲੇ ਆਪਣੇ ਸੂਬੇ ਦੇ ਹੱਕ 'ਚ ਕਰਦੇ ਆ, ਆਪਣੇ ਲੋਕਾਂ ਦੇ ਹੱਕ 'ਚ ਕਰਦੇ ਆ ਤੇ ਲੋਕਾਂ ਦੀ ਆਪਣੇ ਸੂਬੇ ਦੀ ਲੜਾਈ ਲੜਦੇ ਆ। ਜਿਹੜੀਆਂ ਹੁੰਦੀਆਂ ਦਿੱਲੀ ਵਾਲੀ ਪਾਰਟੀਆਂ, ਉਹ ਹੁਕਮ ਜੋ ਉਹਨਾਂ ਨੂੰ ਆਉਂਦਾ ਹੈ ਦਿੱਲੀੋਂ ਉਹ ਕਰਦੇ ਆ, ਉਹਨਾਂ ਦਾ ਕੋਈ ਲਗਾਅ ਸੂਬੇ ਨਾਲ ਨਹੀਂ ਹੁੰਦਾ। ਉਹਨਾਂ ਦਾ ਹੁੰਦਾ ਹੈ ਕਿ ਸਾਡੇ ਕੋਈ ਫੈਸਲੇ ਨਾਲ ਗੁਆਂਢੀ ਸੂਬੇ ਨਾਲ ਨਾ ਕੁਝ ਹੋ ਜੇ ਜਾਂ ਕੋਈ ਹੋਰ ਸਾਡੀ ਪਾਰਟੀ ਨੂੰ ਨੁਕਸਾਨ ਨਾ ਹੋ ਜੇ। ਸੋ ਇਸ ਕਰਕੇ ਅੱਜ ਅਸੀਂ ਜੇ ਪੰਜਾਬ ਨੂੰ ਬਚਾਉਣਾ ਹੈ ਤੇ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਆਪਾਂ ਤਗੜਾ ਕਰੀਏ ਤਾਂ ਹੀ ਪੰਜਾਬ ਬਚੂਗਾ। ਜੇ ਆਪਾਂ ਫਿਰ ਇਹ ਜਿਹੇ ਫੈਸਲੇ ਲਵਾਂਗੇ ਜਿਵੇਂ ਪਿੱਛੇ ਲਿੱਤੇ ਆ, ਫਿਰ ਆਪਣਾ ਸੂਬਾ ਬਹੁਤ ਥੱਲੇ ਚਲੇ ਜਾਊਗਾ, ਆਪਾਂ ਦੂਜੇ ਸੂਬਿਆਂ ਦੇ ਮੁਕਾਬਲੇ ਬਹੁਤ ਪਿੱਛੇ ਰਹਿ ਜਾਂਗੇ। ਇੰਨਾ ਹੀ ਮੈਂ ਅੱਜ ਕਹਿਣਾ ਸੀ। ਤੇ ਮੈਂ ਫਿਰ ਤੋਂ ਪਾਰਸ ਮਹਾਜਨ ਜੀ ਦਾ, ਉਹਨਾਂ ਦੀ ਸਮੁੱਚੀ ਟੀਮ ਦਾ, ਸ਼੍ਰੋਮਣੀ ਅਕਾਲੀ ਦਲ ਸ਼ਾਮਲ ਹੋਏ। ਬਹੁਤ ਇਹਨਾਂ ਦੇ ਆਪਣੇ ਰੀਅਲ ਸਟੇਟ ਦੇ ਵਿੱਚ ਤੇ ਇਹਨਾਂ ਦੇ ਜੇ ਪ੍ਰਾਪਰਟੀ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਇੱਥੇ ਬਿਜ਼ਨਸ ਹੈ ਤੇ ਆਪਣੇ ਸਾਰੇ ਇਹਨਾਂ ਦੇ ਨਾਲ ਜੁੜੇ ਹੈ। ਸਾਰੀ ਮੈਂ ਦੇਖਿਆ ਮੋਹਾਲੀ ਤੇ ਵੱਡੇ ਸ਼ਹਿਰਾਂ 'ਚ ਅੱਧਾ ਸ਼ਹਿਰ, ਅੱਧੇ ਲੋਕ ਪ੍ਰਾਪਰਟੀਆਂ ਨਾਲ ਜੁੜੇ ਹੈ, ਰੀਅਲ ਸਟੇਟ ਨਾਲ ਜੁੜੇ ਹੈ। ਤੇ ਰੀਅਲ ਸਟੇਟ ਦੇ ਜਿਹੜੇ ਜੁੜੇ ਵਾਲੇ ਹੁੰਦੇ ਆ, ਉਹ ਲੋਕੀ ਤਰੱਕੀ ਤਾਂ ਕਰਦੇ ਆ ਜੇ ਇਨਫਰਾਸਟ੍ਰਕਚਰ ਤੇ ਗਰੋਥ ਹੋਏ, ਜੇ ਅੱਗੇ ਡਿਵੈਲਪਮੈਂਟ ਹੋਏ।
ਅੱਜ ਜਿਹੜੀ ਮੋਹਾਲੀ ਦੇ ਵਿੱਚ ਰੀਅਲ ਸਟੇਟ ਦੀ ਗਰੋਥ ਹੋਈ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੀ ਸੋਚ ਕਰਕੇ, ਜੋ ਸ਼ਹਿਰ ਬਣਾਇਆ ਸੀ, ਜੋ ਇੱਥੇ ਫੈਸਿਲਿਟੀ ਲਾਂਦੀ, ਉਹਦੇ ਕਰਕੇ ਹੈ। ਜੇ ਹੁਣ ਦਾ ਸਾਡੀ ਸਰਕਾਰ ਲਿਆਓ ਤੇ ਹੋਰ ਵੀ ਤੁਸੀਂ ਦੇਖੋਗੇ ਕਿਵੇਂ ਡਿਵੈਲਪਮੈਂਟ ਪੰਜਾਬ 'ਚ ਹੁੰਦੀ। Thank you.
Punjab ਬਚਾਓ ਯਾਤਰਾ 'ਚ ਅਪੀਲ ਕਰਦੇ ਸੰਗਤ ਨੂੰ।
ਹੋਰ ਕੋਈ ਕੁਐਸਚਨ?
ਬਾਦਲ ਸਾਹਿਬ, ਇੱਕ ਸਵਾਲ ਹੈ, ਬੀਜੇਪੀ ਅਲਾਈਅੰਸ ਨੂੰ ਲੈ ਕੇ ਅਮਿਤ ਸ਼ਾਹ ਜੀ ਵੀ ਕੱਲ੍ਹ ਇੱਕ ਚੈਨਲ ਨੂੰ ਕਹਿ ਚੁੱਕੇ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਯਾਰ, ਮੈਂ ਤਾਂ ਇੱਥੇ ਪੰਜਾਬ ਜਾਂ ਯਾਤਰਾ ਤੇ ਤੁਰਿਆ ਫਿਰਦਾ। ਤੁਸੀਂ ਤੁਸੀਂ ਹਰ ਰੋਜ਼ ਕੋਈ ਨਾ ਕੋਈ ਨਵੀਂ ਚੀਜ਼ ਕੱਢ ਲੈਂਦੇ ਹੋ, ਤੇ ਮੈਂ ਤਾਂ ਆਪ ਹੀ ਮੈਂ ਵੀ ਦੇਖਿਆ ਸੀ। ਹਲੇ ਤੱਕ ਤਾਂ ਸਾਡੀ ਤਾਂ ਅਲਾਇੰਸ ਹਲੇ ਬੀਐਸਪੀ ਨਾਲ ਹੈ। ਅਜੇ ਤੱਕ ਮੈਂ ਤਾਂ ਪੰਜਾਬ, ਤੁਸੀਂ ਦੇਖਿਆ ਲਗਾਤਾਰ, ਮੈंने ਦੇਖਿਆ ਹੋਣਾ ਪਿਛਲੇ ਪੰਦਰਾਂ ਦਿਨਾਂ 'ਚ ਮੈਂ ਲਗਾਤਾਰ ਇੱਥੇ ਹੀ ਹਾਂ ਪੰਜਾਬ 'ਚ।
ਸੁਖਬੀਰ ਜੀ, ਅ, ਪੰਜਾਬ ਬਚਾਓ ਯਾਤਰਾ ਦਾ ਰਿਸਪੌਂਸ ਕੀ ਮਿਲ ਰਿਹਾ ਜੀ?
ਦੇਖੋ, ਪੰਜਾਬ ਦੀ ਜਨਤਾ ਬਹੁਤ ਗੁੱਸੇ 'ਚ ਹੈ ਇਸ ਝਾੜੂ ਵਾਲੇ ਦੇ। ਝਾੜੂ ਵਾਲਿਆਂ ਨੇ ਉਹਨਾਂ ਨੂੰ ਧੋਖਾ ਦਿੱਤਾ। ਜਿਹਨੂੰ ਧੋਖਾ ਦਿੱਤਾ ਜਾਏ ਨਾ, ਉਹ ਬੰਦਾ ਫਿਰ ਬਦਲਾ ਲੈਂਦਾ। ਤੇ ਐਤਕੀਂ ਦੇਖੋਗੇ, ਜੇ ਬਾਨਵੇਂ ਸੀਟਾਂ ਦਿੱਤੀਆਂ ਨਾ, ਤੇ ਬਾਨਵੇਂ ਦੀਆਂ ਜ਼ਮਾਨਤਾਂ ਜ਼ਬਤ ਵੀ ਕਰਾਉਣਗੇ।
ਜੀ ਸਰ, ਅ, ਪਹਿਲਾਂ aam aadmi party ਤੇ ਕਾਂਗਰਸ ਅਲਾਇੰਸ ਦੀ ਗੱਲ ਚੱਲਦੀ ਸੀ, ਇੰਡੀਆ ਦੇ ਵਿੱਚ ਇਕੱਠੇ ਸ਼ੇ- ਸੀਟ ਸ਼ੇਅਰਿੰਗ ਸੀ, ਪਰ ਕੱਲ ਕੇਜਰੀਵਾਲ ਸਾਹਿਬ ਨੇ ਵੀ ਕਹਿਤਾ ਤੇ ਅੱਜ।
ਇਹ ਜਿਹੇ ਹਾਲਾਤ ਹੈ। ਦੇਖੋ, ਆ ਦੋਨੋਂ ਚੋਰ ਹੈ। ਤੁਸੀਂ ਦੇਖੋ, ਦੋਨਾਂ ਨੇ ਸੂਬਾ ਬਰਬਾਦ ਕੀਤਾ ਹੈ। ਤੇ ਦੋ ਚੋਰ ਇਕੱਠੇ ਹੋ ਜਾਣ, ਕੋਈ ਕੀ ਫਰਕ ਪੈਂਦਾ? ਦੋਨੇ ਜ਼ੀਰੋ ਹੋਣਗੇ। Thank you.
Subscribe to One India channel and never miss an update.